Bharat ਮਾਤਾ ਕੀ, ਭਾਰਤ ਮਾਤਾ ਕੀ ਜੈ! ਸਿਆ ਰਾਮ, ਜੈ ਜੈ ਸਿਆ ਰਾਮ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰਯੋਗ ਸਨਮਾਨਿਤ ਮੰਚ ਔਰ ਮੇਰੇ ਸਾਹਮਣੇ ਬੈਠੇ ਦੀਆਂ ਮਾਤਾ ਭੈਣਾਂ, ਬਜ਼ੁਰਗ ਔਰ ਨੌਜਵਾਨ ਸਾਥੀਓ, ਇਹ ਚੁਣਾਵ ਦਿਨੇਸ਼ ਬੱਬੂ ਦਾ ਚੁਣਾਵ ਨਹੀਂ, ਇਹ ਤੁਹਾਡਾ ਚੁਣਾਵ ਹੈ ਸਭ ਦਾ। ਤੁਸੀਂ ਆਪਣੇ ਆਪ ਨੂੰ ਸਭ ਦਿਨੇਸ਼ ਬੱਬੂ ਸਮਝੋ ਔਰ ਜਿਹੜੇ 5 ਦਿਨ ਦਾ ਸਮਾਂ ਬਚਿਆ ਅੱਜ ਤੋਂ ਬਾਅਦ, ਉਹਦੇ 'ਚ ਸਭ ਮਿਹਨਤ ਕਰੋ ਤਾਂ ਕਿ ਭਾਰਤੀ ਜਨਤਾ ਪਾਰਟੀ ਇੱਥੋਂ ਜਿੱਤ ਕੇ ਜਾਏ ਕਰਕੇ। ਔਰ ਮੈਨੂੰ ਪਤਾ ਹੈ ਕਿ ਤੁਸੀਂ ਸਭ ਮਿਹਨਤ ਵੀ ਕਰੇ ਕਰਦੇ ਹੋ ਔਰ ਸਭ ਨੂੰ ਪਤਾ ਕਿ ਮੋਦੀ ਜੀ ਤੀਸਰੀ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਮੈਂ ਲਗਾਤਾਰ ਪਿਛਲੇ 60 ਦਿਨ ਤੋਂ ਲਗਾਤਾਰ ਪ੍ਰਚਾਰ 'ਚ ਜਾਇਆ ਕਰਨਾ। ਪਹਿਲੇ ਤੇ ਮੈਨੂੰ 8-10 ਦਿਨ ਲੱਗਿਆ ਵੀ ਨਹੀਂ, ਕੋਈ ਗੱਲ ਬਣੇ ਨਹੀਂ ਕਰਦੀ, ਲੇਕਿਨ ਅੱਜ bjp ਇੱਥੋਂ Gurdaspur ਲੋਕ ਸਭਾ ਤੋਂ ਇਹ ਸੀਟ ਜਿਹੜੀ ਹੈ ਜਿੱਤਣ ਜਾਇਆ ਕਰਦੀ ਹੈ ਕਰਕੇ। ਇਸ ਕਰਕੇ ਸਾਥੀਓ, ਢਿੱਲੇ ਨਹੀਂ ਪੈਣਾ। ਅੱਜ ਅਸੀਂ ਸਾਰੇ ਮੋਦੀ ਜੀ ਨੂੰ ਸੁਣਨ ਆਏ ਹਾਂ। ਮੋਦੀ ਜੀ ਤੁਹਾਨੂੰ ਸਭ ਨੂੰ ਆਸ਼ੀਰਵਾਦ ਦੇਣ ਆ ਰਹੇ ਨੇ। ਮੋਦੀ ਜੀ ਨੇ ਜੋ ਜੋ ਕਿਹਾ, ਉਹ ਕਰਕੇ ਦੱਸਿਆ। ਅੱਜ ਦੇਖੋ, ਕਰਤਾਰਪੁਰ ਲਾਂਘੇ ਦੀ ਗੱਲ ਕਰੀਏ ਤੇ ਲਾਂਘਾ ਮੋਦੀ ਜੀ ਨੇ ਖੋਲਿਆ। ਪਹਿਲੇ ਵੀ ਬੜੀਆਂ ਸਰਕਾਰਾਂ ਰਹੀਆਂ ਨੇ, ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਜੇ ਰਾਮ ਮੰਦਿਰ ਦੀ ਗੱਲ ਕਰੀਏ ਤੇ ਰਾਮ ਮੰਦਿਰ ਵੀ ਮੋਦੀ ਜੀ ਨੇ ਬਣਾਇਆ। 500 ਸਾਲ ਲੱਗੇ ਰਾਮ ਮੰਦਿਰ ਬਣਨ 'ਚ, ਲੇਕਿਨ ਰਾਮ ਮੰਦਿਰ ਵੀ ਮੋਦੀ ਜੀ ਨੇ ਬਣਾਇਆ ਕਰਕੇ। ਅੱਜ ਜਿਹੜੀ punjab ਦੀ ਸਰਕਾਰ ਬਣੀ ਦੀ ਹੈ, ਯਾਦ ਕਰੋ ਤੁਹਾਡੇ ਜਿਹੜੇ ਆਂਦੇ ਰਹੇ ਨਾ, ਕਿਹੜੇ ਕਿਹੜੇ ਵਾਅਦੇ ਤੁਹਾਡੇ ਨਾਲ ਕੀਤੇ ਸੁਲੇ ਨਾ। ਕਹਿੰਦੇ ਰਹੇ ਨੇ ਇੱਕ ਵਾਰੀ ਮੌਕਾ ਦੇ ਦਿਓ, ਕਹਿੰਦੇ ਰਹੇ ਇੱਕ ਵਾਰੀ ਮੌਕਾ ਦੇ ਦਿਓ। ਕਹਿੰਦੇ ਮਾਤਾ ਭੈਣਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਇਆ ਪਾ ਦੇਣਾ। ਕਿਸੇ ਮਾਤਾ ਭੈਣ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਇਆ ਪਿਆ?
ਹੁਣ ਇਹਨਾਂ ਆਣਾ, ਇਹਨਾਂ ਨੇ 2-2 ਹਜ਼ਾਰ ਵੀ ਕਹਿਣਾ ਕਰਕੇ। ਨਸ਼ੇ ਦੀ ਗੱਲ ਕਰਦੇ ਰਹੇ ਨਾ ਕਿ 15 ਦਿਨ 'ਚ ਨਸ਼ਾ ਖਤਮ ਕਰ ਦਿਆਂਗੇ, ਕੋਈ ਨਸ਼ਾ ਖਤਮ ਨਹੀਂ ਹੋਇਆ ਕਰਕੇ। ਅੱਜ ਨਸ਼ਾ ਅੱਗੇ ਕੋਲੋਂ ਵੀ ਜ਼ਿਆਦਾ ਵਧਿਆ ਕਰਕੇ। ਨੌਜਵਾਨਾਂ ਨੂੰ ਨੌਕਰੀਆਂ ਦੀ ਗੱਲ ਕਰਦੇ ਰਹੇ ਨਾ, ਕੋਈ ਨੌਕਰੀ ਨਹੀਂ ਮਿਲੀ ਨੌਜਵਾਨਾਂ ਨੂੰ ਕਰਕੇ। ਔਰ ਦੇਖੋ, ਪਿਛਲੀ ਸਰਕਾਰ ਜਿਹੜੇ congress ਸੀ, ਧਾਰ ਬਲਾਕ ਦੀ 27,000 ਏਕੜ ਪੈਲੀ ਜਿਹੜੀ ਹੈ, ਇਹਨਾਂ ਲੋਕਾਂ ਨੇ ਜਿਹੜੀ ਹੈ ਉਹ ਫੋਰੈਸਟ ਨਾ ਕਰਤੀ। ਜਿਹੜੇ ਇਹ ਲੋਕ ਆਪਣੇ ਆਪ ਨੂੰ ਕਹਿੰਦੇ ਅਸੀਂ ਕਿਸਾਨਾਂ ਦੇ ਹਿੱਤ 'ਚ ਹੈ, ਆਪਾਂ ਪ੍ਰਯਾਸ ਕਰਾਂਗੇ ਜਿਹੜੀ ਧਾਰ ਬਲਾਕ ਦੀ 27,000 ਏਕੜ ਪੈਲੀ ਹੈ, ਉਹਦੇ ਵਾਸਤੇ ਲੜਾਈ ਵੀ ਲੜਾਂਗੇ ਔਰ ਵਾਪਸ ਵੀ ਦਵਾਂਗੇ ਕਰਕੇ। ਔਰ Gurdaspur ਲੋਕ ਸਭਾ ਵਾਸਤੇ ਵਧੀਆ ਜਿਹਾ ਇੱਕ ਹਸਪੀਟਲ, ਜਿੱਦਾਂ ਏਮਜ਼ ਹੈ ਜਾਂ ਪੀਜੀਆਈ ਹੈ, ਇਹ ਲੈ ਕੇ ਆਵਾਂਗੇ। ਨੌਜਵਾਨਾਂ ਨੂੰ ਨੌਕਰੀ ਵਾਸਤੇ ਇੰਡਸਟਰੀ ਵੀ ਲੈ ਕੇ ਆਵਾਂਗੇ ਕਰਕੇ। ਔਰ ਹਰ ਵਿਧਾਨ ਸਭਾ ਦੀਆਂ ਅਲੱਗ-ਅਲੱਗ ਸਮੱਸਿਆ ਨੇ, ਹਰ ਵਿਧਾਨ ਸਭਾ ਦੀਆਂ ਸਮੱਸਿਆ ਜਿਹੜੀਆਂ ਹੱਲ ਕਰਾਂਗੇ। ਸੋ ਸਭ ਦਾ ਮੈਂ ਤਹਿ ਦਿਲ ਤੋਂ ਆਭਾਰ ਵਿਅਕਤ ਕਰਨਾ। ਤੁਸੀਂ ਬੜੀ ਦੇਰ ਤੋਂ ਬੈਠੇ ਆ, ਮੋਦੀ ਜੀ ਵੀ ਥੋੜੀ ਦੇਰ 'ਚ ਆਉਣ ਵਾਲੇ ਨੇ, ਦੋ ਨਾਰੇ ਲਾਣੇ ਨੇ, ਸਭ ਨੇ ਹੱਥ ਖੜਾ ਕਰਕੇ ਜਵਾਬ ਦੇਣਾ, ਲੱਗੇ ਕਿ ਭਾਰਤੀ ਜਨਤਾ ਪਾਰਟੀ ਇੱਕ ਲੋਕ ਸਭਾ ਸੀਟ ਜਿਹੜੀ ਹੈ ਜਿੱਤਣ ਜਾਇਆ ਕਰਦੀ ਹੈ। ਜੈ ਸਿਆ ਰਾਮ, ਜੈ ਜੈ ਸਿਆ ਰਾਮ, ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।